ਸਤਿ ਸ਼੍ਰੀ ਅਕਾਲ ਦੋਸਤੋ, RPD 24 ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਵੱਡੀ ਖਬਰ ਹੈ ਕਿ ਸ਼ਿਵ ਸੈਨਾ ਦੇ ਪੰਜਾਬ ਆਗੂ ਅਸ਼ਵਨੀ ਕੁਮਾਰ ਕੁੱਕੂ, ਜੋ ਤਰਨਤਾਰਨ ਦੇ ਰਹਿਣ ਵਾਲੇ ਨੇ, ਉਹਨਾਂ ਨੂੰ ਥਾਣਾ ਸਿਟੀ ਦੀ ਪੁਲਿਸ ਵੱਲੋਂ ਹਿਰਾਸਤ ਵਿੱਚ ਲਿਆ ਗਿਆ ਹੈ। ਮਾਮਲਾ ਕੀ ਹੈ, ਇਹ ਵੀ ਦੱਸਦੇ ਆ, ਪਰ ਇਸ ਵਕਤ ਅਸ਼ਵਨੀ ਕੁਮਾਰ ਕੁੱਕੂ, ਜੋ ਸ਼ਿਵ ਸੈਨਾ ਬਾਲ ਠਾਕਰੇ ਦੇ ਪੰਜਾਬ ਆਗੂ ਵੀ ਨੇ, ਜ਼ਿਲ੍ਹਾ ਪ੍ਰਧਾਨ ਵੀ ਰਹੇ ਨੇ ਔਰ ਉਹਨਾਂ ਵੱਲੋਂ ਅੱਤਵਾਦ ਦੇ ਵਿੱਚ ਜਿਹੜਾ ਆ ਸ਼ਿਵ ਸੈਨਾ ਬਾਲ ਠਾਕਰੇ ਵੱਲੋਂ ਬਹੁਤ ਸਾਰੀਆਂ ਗਤੀਵਿਧੀਆਂ ਅਮਲ ਦੇ ਵਿੱਚ ਲਿਆਂਦੀਆਂ ਗਈਆਂ ਸਨ। ਹੁਣ ਇਹ ਮਾਮਲਾ ਜਿਹੜਾ ਆ, ਤੁਸੀਂ ਦੇਖ ਸਕਦੇ ਹੋ ਗੱਡੀ ਹੈ, ਗੱਡੀ ਦੇ ਵਿੱਚ ਅਸ਼ਵਨੀ ਕੁਮਾਰ ਕੁੱਕੂ ਨੂੰ ਲਿਜਾਇਆ ਜਾ ਰਿਹਾ। ਇਸ ਵਕਤ ਉਹਨਾਂ ਦੇ ਸਾਥੀ ਵੀ ਨਾਲ ਨੇ ਔਰ ਪੁਲਿਸ ਇਸ ਵਕਤ ਉਹਨਾਂ ਦਾ ਰਿਮਾਂਡ ਹਾਸਲ ਕਰਨ ਲਈ ਲੈ ਕੇ ਜਾ ਰਹੀ ਹੈ। ਸ਼ਿਵ ਸੈਨਾ ਬਾਲ ਠਾਕਰੇ ਦੇ ਜਿਹੜੇ ਇਹ ਆਗੂ ਨੇ, ਵੱਡੇ ਆਗੂ ਨੇ ਔਰ ਤਰਨਤਾਰਨ ਤੋਂ ਬੜੇ ਲੰਮੇ ਸਮੇਂ ਤੋਂ ਸ਼ਿਵ ਸੈਨਾ ਦੇ ਲਈ ਕੰਮ ਕਰਦੇ ਆ ਰਹੇ ਨੇ ਔਰ ਤੁਸੀਂ ਦੇਖ ਸਕਦੇ ਹੋ ਪੁਲਿਸ ਵੱਲੋਂ ਉਹਨਾਂ ਨੂੰ ਰਿਮਾਂਡ ਤੇ ਲੈ ਕੇ ਜਾਇਆ ਜਾ ਰਿਹਾ, ਅਦਾਲਤ ਵਿੱਚ ਪੇਸ਼ ਕਰਨ ਲਈ ਲਿਜਾਇਆ ਜਾ ਰਿਹਾ ਹੈ। ਔਰ ਇਸ ਵਕਤ ਦੀ ਇਹ ਵੱਡੀ ਖਬਰ ਹੈ ਕਿਉਂਕਿ ਬੀਤੇ ਦਿਨੀ ਮਾਮਲਾ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿਸ ਵਿੱਚ ਅਸ਼ਵਨੀ ਕੁਮਾਰ ਕੁੱਕੂ ਦੇ ਘਰ ਦੇ ਵਿੱਚ ਬਾਹਰ ਗੋਲੀਆਂ ਚੱਲਦੀਆਂ ਨੇ। ਗੋਲੀਆਂ ਚੱਲਣ ਤੋਂ ਬਾਅਦ ਕੁੱਕੂ ਜੀ ਦਾ ਬਿਆਨ ਆਉਂਦਾ ਹੈ ਕਿ ਅਣਪਛਾਤੇ ਵਿਅਕਤੀਆਂ ਵੱਲੋਂ ਉਸ ਨੂੰ ਜਾਨ ਤੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ ਔਰ ਉਹਨਾਂ ਦੀ ਜਾਨ ਨੂੰ ਖਤਰਾ ਹੈ, ਜਿਸ ਤੇ ਤਰਨਤਾਰਨ ਪੁਲਿਸ ਦੇ ਐਸਐਸਪੀ ਜਿਹੜੇ ਨੇ ਉਹ ਹਰਕਤ ਦੇ ਵਿੱਚ ਆਉਂਦੇ ਨੇ, ਕਿਉਂਕਿ ਇਹ ਜਿਹੜਾ ਮਾਮਲਾ ਆ ਬੜਾ ਸੰਗੀਨ ਨਜ਼ਰ ਆ ਰਿਹਾ ਸੀ, ਕਿਉਂਕਿ ਇੱਕ ਵੱਡਾ ਆਗੂ ਸ਼ਿਵ ਸੈਨਾ ਦਾ ਜੇਕਰ ਉਸ ਨੂੰ ਗੋਲੀਆਂ ਦੇ ਨਾਲ ਮਾਰ ਦਿੱਤਾ ਜਾਵੇ ਤਾਂ ਤੁਸੀਂ ਆਪ ਸੋਚ ਸਕਦੇ ਹੋ ਕਿ ਪੰਜਾਬ ਦਾ ਮਾਹੌਲ ਵਿਗੜ ਸਕਦਾ ਸੀ। ਪਰ ਜਦੋਂ ਪੁਲਿਸ ਵੱਲੋਂ ਤਫਤੀਸ਼ ਕੀਤੀ ਜਾਂਦੀ ਆ ਤਾਂ ਮਾਮਲਾ ਸਾਹਮਣੇ ਆਉਂਦਾ ਹੈ ਕਿ ਇਹ ਫੋਕੀ ਸ਼ੋਹਰਤ ਨੂੰ ਲੈ ਕੇ ਆਪਣੇ ਘਰ ਦੇ ਬਾਹਰ ਆਪ ਹੀ ਗੋਲੀਆਂ ਚਲਵਾਈਆਂ ਗਈਆਂ ਸਨ। ਇਹ ਪੂਰਾ ਮਾਮਲਾ ਇਸ ਵਕਤ ਪੁਲਿਸ ਵੱਲੋਂ ਦੱਸਿਆ ਜਾ ਰਿਹਾ ਹੈ। ਅਜੇ ਤੱਕ ਪੁਲਿਸ ਦੀ ਕੋਈ ਅਧਿਕਾਰਤ ਜਿਹੜੀ ਆ ਪੁਸ਼ਟੀ ਨਹੀਂ ਕੀਤੀ ਗਈ ਪੁਲਿਸ ਵੱਲੋਂ, ਪਰ ਪ੍ਰੈਸ ਕਾਨਫਰੰਸ ਰੱਖੀ ਗਈ ਹੈ। ਪ੍ਰੈਸ ਕਾਨਫਰੰਸ ਤੋਂ ਬਾਅਦ ਜਿਹੜਾ ਆ ਇਸ ਮਾਮਲੇ ਦੀ ਪੂਰੀ ਪੁਸ਼ਟੀ ਕੀਤੀ ਜਾਵੇਗੀ। ਅਸੀਂ ਅਸ਼ਵਨੀ ਕੁਮਾਰ ਕੁੱਕੂ ਦੇ ਬਿਆਨ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ। ਤੁਸੀਂ ਦੇਖਦੇ ਰਹੋ ਰੌਣਕ ਪੰਜਾਬ ਦੀ 24। ਮੈਂ ਮਨਦੀਪ ਸਿੰਘ ਰਾਜਨ, ਤਰਨਤਾਰਨ।
ਥਾਣੇ ਲਿਆਂਦਾ, ਇਹਨਾਂ ਨੇ ਲਿਆਂਦਾ ਵੀ ਜਿਹੜੀ ਗੋਲੀ ਚਲਾਈ ਤੂੰ ਆਪੇ ਚਲਾਈ ਹੈ।
ਅੱਛਾ।
ਉਹਦੇ ਵਿੱਚ ਪਿਸਤੌਲ ਬੇਦੀ ਦਾ ਹੈ। ਬੇਦੀ ਦਾ ਪਿਸਤੌਲ ਲੈ ਗਏ ਨੇ ਤੇ ਉੱਥੇ ਮੌਕੇ ਤੇ ਪਰਚਾ ਕੀਤਾ। ਫਿਰ ਐਸਐਸਪੀ ਲੈ ਗਿਆ ਕੱਲ, ਡੀਪੀ ਲੈ ਗਿਆ। ਡਿਪਟੀ ਸਾਹਿਬ ਨੇ ਕਿਹਾ ਕੋਈ ਪਰਚਾ ਨਹੀਂ ਤੇ ਕਰਾਂਗੇ, ਕੋਈ ਗੱਲਬਾਤ ਨਹੀਂ ਕਰਾਂਗੇ। ਫਿਰ ਪਰਚਾ ਕਰ ਦਿੱਤਾ। ਫਿਰ ਰਾਤ ਰਹੇ ਇੱਥੇ।
ਅੱਛਾ ਜੀ, ਕਾਹਦਾ ਪਰਚਾ ਕੀਤਾ ਉਹਨਾਂ?
ਪਿਸਤੌਲ ਦਾ ਕਰਨਾ, ਹੋਰ ਕਾਹਦਾ ਕਰਨਾ?
ਨਹੀਂ।
ਇਹ ਗੋਲੀਆਂ ਤੁਸੀਂ ਆਪ ਚਲਵਾਈਆਂ ਸੀ?
ਹੈਂ?
ਇਹ ਆਪ ਚਲਵਾਈਆਂ ਸੀ ਗੋਲੀਆਂ?
ਨਹੀਂ ਨਹੀਂ, ਗੋਲੀਆਂ ਆਪ ਨਹੀਂ ਚਲਾਈਆਂ ਮੈਂ। ਗੋਲੀਆਂ ਚੱਲੀਆਂ ਜ਼ਰੂਰ ਉੱਥੇ, ਪਰ ਆਪ ਨਹੀਂ ਚਲਾਈਆਂ ਮੈਂ।
ਕਿੰਨੇ, ਮਤਲਬ ਤੁਹਾਨੂੰ ਕੀ ਲੱਗਦਾ ਕਿੰਨੀ ਗੋਲੀ ਚਲਾਈਆਂ ਇਹ? ਤੁਸੀਂ ਉੱਧਰ ਕਹਿ ਰਹੇ ਵੀ
ਇਹ ਕਿ ਮੈਂ ਵੇਖਣ ਦਾ, ਮੈਂ ਸਿੱਧਾ ਆਣ ਕੇ ਦੱਸਦਾ ਨਾ ਇਹਨਾਂ।
ਤੁਸੀਂ ਕਹਿ ਰਹੇ ਅਣਪਛਾਤੇ ਬੰਦੇ ਗੋਲੀਆਂ ਮਾਰ ਗਏ ਆ।
ਜੇ ਇਹਨਾਂ ਦੱਸਣਾ ਨਾ ਵੀ ਜਿਹੜੇ ਬੰਦੇ ਕਿਹੜੇ ਗੋਲੀ ਚਲਾ ਗਏ ਨੇ। ਇਹਦੇ ਬਾਰੇ ਪਤਾ ਨਹੀਂ ਹੈਗਾ।
ਉਹ ਠੀਕ।
ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ ਜਿਸ ਤਰ੍ਹਾਂ?
ਮੰਗ ਕਰਦੇ ਇਨਸਾਫ ਕੀਤਾ ਜਾਵੇ। ਮੈਂ ਜਿਹੜਾ ਇਹਨਾਂ ਅੱਤਵਾਦ ਨੂੰ ਲੜਿਆ ਵਾਂ, ਇਹ ਲੜਾਈ ਲੜੀ ਅੱਤਵਾਦ ਦੀ, ਇੰਨੀ ਪੁਲਿਸ ਦੀ ਮਦਦ ਕੀਤੀ ਆ, ਅੱਜ ਪੁਲਿਸ ਨੇ ਮੇਰੀ ਮਦਦ ਨਹੀਂ ਕੀਤੀ। ਜਦੋਂ ਮੈਨੂੰ ਚਿੱਠੀਆਂ ਆਉਂਦੀਆਂ ਰਹੀਆਂ, ਮੋਬਾਈਲ ਤੇ ਟੈਲੀਫੋਨ ਤੇ ਸਾਰੇ ਧਮਕੀਆਂ ਆਉਂਦੀਆਂ ਰਹੀਆਂ, ਮੈਂ ਰਿਪੋਰਟਾਂ ਲਿਖਾਉਂਦਾ ਰਿਹਾ ਆਣ ਕੇ, ਕੋਈ ਕਾਰਵਾਈ ਨਹੀਂ ਹੋਈ।
ਪਹਿਲਾਂ ਵੀ ਤੁਹਾਡੇ ਤੇ ਗੋਲੀਆਂ ਚੱਲੀਆਂ?
ਆ ਪਹਿਲਾਂ ਬਹੁਤ ਵਧੀਆ ਗੋਲੀ ਚੱਲੀ ਮੇਰੇ ਤੇ, ਪਹਿਲਾਂ ਗੋਲੀ ਚੱਲੀ, ਵੱਡਾ ਟੁੱਕਿਆ ਸਾਰਾ ਮੈਨੂੰ, ਪਹਿਲਾਂ ਵੱਡਾ ਟੁੱਕਿਆ ਮੈਨੂੰ, ਲੱਤਾਂ ਲੁੱਤਾਂ ਤੋੜੀਆਂ ਮੇਰੀਆਂ ਸਾਰਾ ਹੀ ਅੱਤਵਾਦੀਆਂ ਨੇ।
ਘਰ ਕੋਈ ਪਹਿਲਾਂ ਵੀ ਘਰ ਤੇ ਹਮਲਾ ਹੋਇਆ ਇਸ ਤਰ੍ਹਾਂ?
ਹੈ
ਕੋਈ ਪਹਿਲਾਂ ਵੀ ਘਰ ਤੇ ਹਮਲਾ ਹੋਇਆ ਇਸ ਤਰ੍ਹਾਂ ਦਾ?
ਕਿੱਦਾਂ?
ਪਹਿਲਾਂ ਵੀ ਕੋਈ ਘਰ ਤੇ ਹਮਲਾ ਹੋਇਆ, ਕੋਈ ਗੋਲੀਆਂ ਚੱਲੀਆਂ ਪਹਿਲਾਂ?
ਹਾਂ, ਪਹਿਲਾਂ ਵੀ ਦੋ ਵਾਰੀ ਹਮਲਾ ਆਇਆ, ਇੱਕ ਵਾਰੀ ਮੈਂ ਗਨਮੈਨ ਫਾੜ ਕੇ ਸਟੈਂਡਰ ਖੋਹ ਕੇ ਲੈ ਗਏ ਸੀ ਤੇ ਅੰਮ੍ਰਿਤਸਰ 15 ਬੰਦੇ ਪੈ ਗਏ ਸੀ ਮੈਨੂੰ।
ਕੁਝ ਲੋਕ ਕਹਿ ਰਹੇ ਵੀ ਸੁਰੱਖਿਆ ਲੈਣ ਵਾਸਤੇ ਕੁੱਕੂ ਭਾਰੀ ਗੋਲੀਆਂ ਚਲਾਈਆਂ ਆਪਣੇ ਆਪ ਤੇ।
ਹੈ
ਕੁਝ ਕਹਿ ਰਹੇ ਵੀ ਲੋਕ ਸੁਰੱਖਿਆ ਲੈਣ ਵਾਸਤੇ ਨਾ, ਬੋਡੀਗਾਰਡ ਵਾਸਤੇ ਕੁੱਕੂ ਨੇ ਗੋਲੀਆਂ ਚਲਾਈਆਂ।
ਸਿਕਿਉਰਿਟੀ ਮੰਗੀ ਨਹੀਂ ਮੈਂ ਤਾਂ ਕਿਤੇ ਸਿਕਿਉਰਿਟੀ ਮੰਗੀ, ਦੱਸ ਕਿਤੇ ਸਿਕਿਉਰਿਟੀ ਮੰਗੀ ਮੈਂ? ਸਿਕਿਉਰਿਟੀ ਮੇਰੇ ਕੋਲ ਪਹਿਲੋਂ ਹੈਗੀ ਹੈ। ਸਿਕਿਉਰਿਟੀ ਮੇਰੇ ਕੋਲ ਪਹਿਲੋਂ ਹੈਗੀ ਹੈ, ਸਿਕਿਉਰਿਟੀ ਮੰਗੀ ਨਹੀਂ ਮੈਂ।
ਫਿਰ ਕੀ ਕਾਰਨ ਕੀ ਹੈ ਗੋਲੀਆਂ ਚਲਾਉਂਦਾ ਜੇ ਤੁਹਾਨੂੰ ਤੁਹਾਡੇ ਤੇ ਪਰਚਾ ਪਾਉਂਦਾ?
ਬਸ ਮੈਂ ਤਾਂ ਇਸੇ ਕਰਕੇ ਕਿਹਾ ਵੀ ਮੈਨੂੰ ਧਮਕੀਆਂ ਆਉਂਦੀ ਰਹੀਆਂ, ਉਹਦੇ ਬਾਰੇ ਕਿਉਂ ਨਹੀਂ ਕਾਰਵਾਈ ਕੀਤੀ ਗਈ, ਬਸ ਇਹੋ ਮੈਂ ਇਹਦੇ ਬਾਰੇ।